ਪੰਜਾਬ ਦੇ ਵਿੱਚ ਨਸ਼ੇ ਤਸਕਰੀ ਨੂੰ ਨੱਥ ਪਾਉਣ ਦੇ ਵਾਸਤੇ ਜਿੱਥੇ ਪੰਜਾਬ ਪੁਲਿਸ ਇਸ ਵੇਲੇ ਤਾਇਨਾਤ ਹੈ, 9 ਬਰ 9 ਹੈ, ਉੱਥੇ ਹੀ ਪੰਜਾਬ ਪੁਲਿਸ ਦੇ ਹੱਥ ਇੱਕ ਇਹੋ ਜਿਹੀ ਵੱਡੀ ਖੇਪ ਲੱਗੀ ਹੈ ਨਸ਼ੇ ਦੀ, ਜਿਹੜੀ ਇੱਕ ਦੂਜੇ ਛੋਰ ਤੋਂ, ਭਾਰਤ ਦੇ ਦੂਜੇ ਛੋਰ ਤੋਂ ਪੰਜਾਬ ਤੱਕ ਆਉਣ ਦੀ ਕੋਸ਼ਿਸ਼, ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਤੇ ਉਸ ਦੇ ਨਾਲ ਉਸ ਦੀ ਤਸਕਰੀ ਕਰਨ ਵਾਲੇ ਵੀ ਗ੍ਰਿਫਤਾਰ ਕਰ ਲਏ ਗਏ ਨੇ। ਹੈਰਤ ਦੀ ਗੱਲ ਹੈ ਕਿ ਉਹ ਪਹਿਲਾਂ ਵੀ ਤਸਕਰੀ ਦੇ ਵਿੱਚ ਸ਼ਾਮਿਲ ਸੀ ਤੇ ਪੰਜਾਬ ਪੁਲਿਸ ਨੇ ਦੁਬਾਰਾ ਉਹਨਾਂ ਨੂੰ ਇਸੇ ਹਾਲਾਤਾਂ ਦੇ ਵਿੱਚ ਫੜ ਲਿਆ। ਸਾਡੇ ਨਾਲ ਇਸ ਵੇਲੇ ਮੌਜੂਦ ਨੇ SSP Mukhwinder Singh Bhullar, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਉਹਨਾਂ ਦੇ ਨਾਲ ਉਹਨਾਂ ਦੇ ਬਾਕੀ ਪੁਲਿਸ ਸਾਥੀ ਵੀ ਮੌਜੂਦ ਨੇ। ਹਰ ਕੋਈ ਚੀਜ਼ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਸ ਤਰ੍ਹਾਂ ਇਹ ਖੇਪ ਹੱਥ ਲੱਗੀ ਹੈ। ਭੁੱਲਰ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ ਔਰ ਬਹੁਤ ਮੁਬਾਰਕ, ਬਹੁਤ ਵੱਡੀ ਖੇਪ ਹੱਥ ਲੱਗੀ ਹੈ।
Thank you ਜੀ, thank you.
ਇਹ ਸਾਰਾ ਕੰਸੈਪਟ ਕਿੱਦਾਂ ਦਾ, ਕੀ ਪੂਰਾ ਮਾਮਲਾ ਹੈ?
ਇਹ ਅੱਜ ਤਕਰੀਬਨ 2 ਵਜੇ ਦੇ ਕਰੀਬ ਜਿਹੜੇ SHO ਗੁਰਾਇਆ ਸੁਖਦੇਵ ਸਿੰਘ ਹੈ, ਉਹਨਾਂ ਨੇ ਨਾਕਾ ਲਗਾਇਆ ਹੋਇਆ ਸੀਗਾ ਔਰ ਉਹਨਾਂ ਨੂੰ ਇਨਫੋਰਮੇਸ਼ਨ ਆਈ ਕਿ ਦੋ ਟਰੱਕ ਤੇ ਇੱਕ ਸੋਨਾਲਿਕਾ ਟਰੈਕਟਰ ਟਰਾਲੀ ਜਿਹੜੀ ਹੈ, ਇਹਦੇ ਵਿੱਚ ਜਗਜੀਤ ਸਿੰਘ, ਉਹਦਾ ਕਜ਼ਨ ਬ੍ਰਦਰ ਗੁਰਪ੍ਰੀਤ ਸਿੰਘ, ਹਰਮੋਹਨ ਸਿੰਘ, ਇਹਨਾਂ ਦੇ ਨਾਲ ਇੱਕ ਹੋਰ ਲੜਕਾ, ਚਾਰ ਜਣੇ ਜਿਹੜੇ ਆ ਕਾਫੀ ਭਾਰੀ ਮਾਤਰਾ ਦੇ ਵਿੱਚ ਨਸ਼ੇ ਦੀ ਖੇਪ ਲੈ ਕੇ ਆ ਰਹੇ ਨੇ।
ਜੀ,
ਜੇ ਨਾਕਾ ਲਾ ਕੇ ਫੜਿਆ ਜਾਵੇ ਤਾਂ ਇਹਨਾਂ ਨੂੰ ਕਾਫੀ ਵਧੀਆ ਰਿਕਵਰੀ ਹੋ ਸਕਦੀ ਹੈ। ਜੋ ਉਸ ਤੇ ਨਾਕਾ ਇਹਨਾਂ ਨੇ ਪਹਿਲਾਂ ਹੀ ਲਗਾਇਆ ਸੀਗਾ, ਉਹਨੂੰ ਸਟਰੋਂਗ ਕਰਕੇ ਜੋ ਉਹਨਾਂ ਤਿੰਨਾਂ ਵਹੀਕਲਸ ਨੂੰ ਰੋਕਿਆ ਗਿਆ, ਜਿਹਦੇ ਵਿੱਚ ਇਹਨਾਂ ਦੇ ਵਿੱਚੋਂ ਇੱਕ ਟਰੱਕ ਦੇ ਵਿੱਚੋਂ 10 ਕਿਲੋ ਅਫੀਮ, ਦੂਸਰੇ ਟਰੱਕ ਚੋਂ 20 ਕਿਲੋ ਅਫੀਮ ਔਰ ਤੀਸਰਾ ਟਰੈਕਟਰ ਟਰਾਲੀ ਸੋਨਾਲਿਕਾ, ਜਿਹਨੂੰ ਜਗਜੀਤ ਸਿੰਘ, ਜੋ ਕਿ ਮੇਨ ਇਹਦਾ ਕਿੰਗ ਪਿੰਨ ਹੈ, ਉਹ ਚਲਾ ਰਿਹਾ ਸੀਗਾ, ਉਹਦੇ ਵਿੱਚੋਂ 33 ਕਿਲੋ ਅਫੀਮ ਜਿਹੜੀ ਹੈ, ਟੋਟਲ 63 ਕਿਲੋ ਅਫੀਮ ਤਿੰਨਾਂ ਵਹੀਕਲਸ ਚੋਂ ਬਰਾਮਦ ਕੀਤੀ ਗਈ ਹੈ। ਇਹਦੇ ਵਿੱਚ ਇੱਥੇ ਵਰਣਨਯੋਗ ਹੈ ਵੀ ਇਹਨਾਂ ਨੇ ਦੋਨੋਂ ਟਰੱਕਾਂ ਦੇ ਵਿੱਚ ਸਪੈਸ਼ਲ ਜਿਹੜਾ ਬਾਕਸ ਤੇਲ ਦੇ ਟੈਂਕਰ ਦੇ ਕੋਲ ਬਣਾਇਆ ਹੋਇਆ ਸੀਗਾ, ਜਿਹਦੇ ਵਿੱਚ ਇਹ ਅਫੀਮ ਛੁਪਾ ਕੇ ਮਨੀਪੁਰ ਤੋਂ ਚਾਹ ਪੱਤੀ ਦੀ ਬਿਲਟੀ ਦੇ ਵਿੱਚ ਲੁਕਾ ਛੁਪਾ ਕੇ ਉਹਦੇ ਬਹਾਨੇ ਨਾਲ ਲੈ ਕੇ ਆਉਂਦੇ ਸੀਗੇ ਔਰ ਅੰਮ੍ਰਿਤਸਰ ਜਾ ਕੇ ਇਹਨਾਂ ਨੇ ਜਿਹੜੀ ਇਹ ਸਪਲਾਈ ਕਰਨੀ ਸੀਗੀ। ਔਰ ਰਸਤੇ ਦੇ ਵਿੱਚ ਦੋਰਾਹੇ ਦੇ ਵਿੱਚ ਰੋਕ ਕੇ ਇਹਨਾਂ ਨੇ ਅੱਧੀ ਅਫੀਮ ਜਿਹੜੀ ਆ ਉਹ ਟਰੈਕਟਰ ਟਰਾਲੀ ਦੇ ਵਿੱਚ ਸ਼ਿਫਟ ਕਰ ਲਈ ਸੀਗੀ, ਤਾਂ ਕਿ ਅਗਰ ਪਕੜੀ ਜਾਵੇ ਤੇ ਅੱਧੀ ਸਾਡੇ ਕੋਲ ਬਚ ਜਾਵੇ। ਪਰ ਇਹ ਸਾਰਾ ਦਾ ਸਾਰੀ ਜਿਹੜੀ ਹੈ ਪੁਲਿਸ ਦੀ ਮੁਸਤੈਦੀ ਕਰਕੇ, ਮਾਨਯੋਗ DGP ਸਾਹਿਬ ਤੇ CM ਸਾਹਿਬ ਦੀ ਹਦਾਇਤਾਂ ਕਰਕੇ ਸਖਤ ਆਪਰੇਸ਼ਨ ਕਰਦੇ ਹੋਏ ਅਸੀਂ ਇਹਨੂੰ ਕਾਬੂ ਕੀਤਾ। ਜੋ ਇਹਦੇ ਵਿੱਚ ਇਹਨਾਂ ਦੀ ਪੁੱਛਗਿੱਛ ਤੋਂ ਸਾਨੂੰ ਇਹ ਪਤਾ ਲੱਗਾ ਕਿ ਇਹ ਇੰਫਾਲ ਤੋਂ 1,30,000 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਜੋ ਇਹ ਉੱਥੋਂ ਖਰੀਦ ਕਰਦੇ ਸੀਗੇ ਔਰ ਅੱਗੇ 2 ਤੋਂ ਲੈ ਕੇ 2.5 ਲੱਖ ਰੁਪਏ ਕਿਲੋ ਵੇਚਦੇ ਸੀ। ਔਰ ਜਿਸ ਤਰ੍ਹਾਂ ਇਹ 63 ਕਿਲੋ ਸੀ, ਇਹਨਾਂ ਨੇ ਤਕਰੀਬਨ ਇਹਨੂੰ 80 ਕਿਲੋ ਮਿਕਸ ਕਰਕੇ ਬਣਾਉਣਾ ਸੀਗਾ ਔਰ 80 ਕਿਲੋ ਨੂੰ 2 ਲੱਖ ਜਾਂ 2.5 ਲੱਖ ਦੇ ਕਰੀਬ ਕਿਲੋ ਦੇ ਹਿਸਾਬ ਨਾਲ ਇਹਨਾਂ ਨੇ ਸੇਲ ਕਰਨਾ ਸੀ ਜਿਹਨਾਂ ਨੂੰ। ਔਰ ਇਹਦੇ ਵਿੱਚ ਜਿਹੜਾ ਜਗਜੀਤ ਸਿੰਘ ਹੈ ਸਮਗਲਰ, ਉਹ ਪਹਿਲਾਂ ਵੀ 2012 ਦੇ ਵਿੱਚ ਪੋਪੀ ਹਸਕ ਦੇ ਵਿੱਚ 10 ਸਾਲ ਦੀ ਕੈਦ ਉਹਨੂੰ ਹੋ ਚੁੱਕੀ ਹੈ। ਜੋ ਅਸੀਂ NDPS ਦੀ ਧਾਰਾ 15 ਦੇ ਨਾਲ 31 ਇਹ ਧਾਰਾ ਜਿਹੜੀ ਲਗਾਈ ਹੈ, ਜਿਹਦੇ ਵਿੱਚ ਕਾਫੀ ਸਖਤ ਸਜ਼ਾ ਮਾਣਯੋਗ ਅਦਾਲਤ ਵੱਲੋਂ ਹੁੰਦੀ ਹੈ ਔਰ ਅਸੀਂ ਕੋਸ਼ਿਸ਼ ਕਰਾਂਗੇ ਇਹਨਾਂ ਨੂੰ ਮੈਕਸੀਮਮ ਸਜ਼ਾ ਜਿਹੜੀ ਹੈ ਇਹਦੇ 'ਚ ਦਵਾ ਸਕੀਏ।
ਔਰ ਪਹਿਲੇ ਕੇਸ ਦੇ ਵਿੱਚ ਬੇਲ ਆਊਟ ਸੀਗਾ, ਬਾਹਰ ਆਇਆ ਸੀਗਾ ਔਰ ਦੁਬਾਰਾ ਆ ਕੇ ਇਹਨੇ ਸਮਗਲਿੰਗ ਸ਼ੁਰੂ ਕਰ ਦਿੱਤੀ ਸੀ।
ਉਹੀ ਤਰੀਕਾ, ਸੇਮ ਤਰੀਕਾ।
ਸੇਮ ਤਰੀਕੇ ਦੇ ਨਾਲ ਸ਼ੁਰੂ ਕਰਤੀ ਸੀ। ਹੁਣ ਅਸੀਂ ਇਹਨੂੰ ਕੱਲ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਲਵਾਂਗੇ ਔਰ ਪੁੱਛਗਿੱਛ ਕਰਾਂਗੇ ਵੀ ਫਾਰਵਰਡ ਬੈਕਵਰਡ ਲਿੰਕੇਜ ਕਿੰਨੇ ਆ, ਜਦੋਂ ਦਾ ਬਾਹਰੋਂ ਆਇਆ ਇਹਨੇ ਕਿੰਨੀ ਵਾਰੀ ਸਪਲਾਈ ਦੇ ਚੁੱਕੇ ਆ, ਪੰਜਾਬ ਦੇ ਕਿਹੜੇ ਕਿਹੜੇ ਕੋਨੇ 'ਚ। ਪੂਰਾ ਅਪ ਟੂ the mark ਇਹਦੀ ਇਨਵੈਸਟੀਗੇਸ਼ਨ ਕੀਤੀ ਜਾਏਗੀ ਔਰ ਸਾਰਿਆਂ ਨੂੰ ਫੜ ਕੇ ਅੰਦਰ ਕੀਤਾ ਜਾਏਗਾ।
ਭੁੱਲਰ ਸਾਹਿਬ, ਅਫੀਮ ਦੀ ਗੱਲ ਹੁੰਦੀ ਹੈ ਨਾ ਤੇ ਜ਼ਿਆਦਾਤਰ ਧਿਆਨ ਅਫਗਾਨਿਸਤਾਨ ਵੱਲ ਜਾਂਦਾ ਹੈ ਕਿਉਂਕਿ ਉਧਰੋਂ ਤਸਕਰੀ ਜ਼ਿਆਦਾ ਹੁੰਦੀ ਸੀਗੀ। ਹੁਣ ਉੱਥੇ ਵੀ ਅਫੀਮ ਵੱਧ ਕਰਕੇ ਖਤਮ ਕਰ ਦਿੱਤੀ ਗਈ ਹੈ ਜਾਂ ਉੱਥੋਂ ਦੇ ਜਿੰਨੇ ਵੀ ਫਾਰਮ ਸੀਗੇ ਉਹਨਾਂ ਨੂੰ ਨਸ਼ਟ ਕਰ ਦਿੱਤਾ ਗਿਆ। ਹੁਣ ਕਿੱਦਾਂ, ਕਿੱਥੋਂ ਕਿੱਥੋਂ ਤਸਕਰੀ ਹੋ ਸਕਦੀ ਹੈ?
ਇਹ ਹੁਣ ਸਾਰੀ ਜਿਹੜੀ ਇਹਨਾਂ ਦੀ ਡਿਟੇਲ ਹੈ, ਜਿਸ ਤਰ੍ਹਾਂ ਇੰਫਾਲ ਵਾਲੇ ਬੰਦੇ, ਅੱਗੇ ਅੰਮ੍ਰਿਤਸਰ ਜਿਹੜੇ ਬੰਦੇ ਸੀਗੇ, ਉਹਨਾਂ ਸਾਰਿਆਂ ਨੂੰ ਅਸੀਂ ਅਰੈਸਟ ਕਰਾਂਗੇ। ਅਰੈਸਟ ਕਰਨ ਤੋਂ ਬਾਅਦ ਇਹਨਾਂ ਦੀ ਸਾਰੀ ਪੁੱਛਗਿੱਛ ਕਰਾਂਗੇ ਔਰ ਇਹਦੀ ਤਹਿ ਤੱਕ ਅਸੀਂ ਪਹੁੰਚਾਂਗੇ। ਔਰ ਇੱਥੇ ਮੈਂ ਇੱਕ ਚੀਜ਼ ਹੋਰ ਦੱਸਣੀ ਚਾਹੁੰਦਾ ਵੀ ਜਲੰਧਰ ਰੂਰਲ ਨੇ ਇਹ ਸੈਕੰਡ ਸਾਡੀ ਹਾਈਐਸਟ ਰਿਕਵਰੀ ਹੈ। ਅਸੀਂ ਪਹਿਲਾਂ ਵੀ ਪਿਛਲੇ ਸਾਲ 55 ਕਿਲੋ ਜਿਹੜੀ ਅਫੀਮ ਪਕੜੀ ਸੀ, ਜਿਹਦੇ ਚ ਉਹਨਾਂ ਦੋਸ਼ੀਆਂ ਨੂੰ ਉਮਰ ਕੈਦ ਦੀ ਸਜ਼ਾ ਹੋਈ ਸੀ, ਔਰ ਹੁਣ ਜਿਹੜੀ ਇਹ 63 ਕਿਲੋ ਫੜੀ ਹੈ।
ਅੱਜ ਵੀ ਜਿਹੜੇ ਫੜੇ ਉਹਦੇ ਵਿੱਚ ਵੀ ਤੁਸੀਂ ਕਿਹਾ ਕਿ ਇੱਕ ਬੰਦਾ ਕਿੰਗ ਪਿੰਨ ਆ ਜਿਹੜਾ ਪਹਿਲਾਂ ਵੀ ਇਹੋ ਜਿਹੇ ਮਾਮਲੇ 'ਚ ਸੀਗਾ, ਪਰ ਫੜੇ ਜਾਂਦੇ ਪਏ ਆ ਜਿਹੜੇ ਤਸਕਰੀ ਕਰਦੇ ਪਏ ਆ, ਕੁਝ ਮਾਤਰਾ ਲਿਆਂਦੇ ਪਏ, ਭਾਵੇਂ ਅੱਜ 63 ਕਿਲੋ ਵੀ ਹੈ, ਪਰ ਜਿਹੜੇ ਮੇਨ ਕਿੰਗ ਪਿੰਨ ਆ ਜਿਨ੍ਹਾਂ ਕੋਲੋਂ ਇਹਨਾਂ ਨੂੰ ਹਾਸਲ ਹੁੰਦੀ ਪਈ ਹੈ, ਉਦੋਂ ਤੱਕ ਪੁਲਿਸ ਨਹੀਂ ਅਜੇ ਤੱਕ ਪਹੁੰਚ ਪਾਈ। ਉਹਦੇ ਬਾਰੇ ਕੀ ਕਹੋਗੇ?
ਉਹਨੇ ਕਿਸੇ ਨੂੰ ਪੁਲਿਸ ਨਹੀਂ ਛੱਡਦੀ। ਪਿੱਛੇ ਲਾਸਟ ਦਿਨਾਂ ਦੇ ਵਿੱਚ ਅਸੀਂ ਕਾਫੀ ਮਾਤਰਾ 'ਚ ਹੈਰੋਇਨ ਤੇ ਹੋਰ ਵੀ ਪੰਜਾਬ ਦੇ ਵਿੱਚ ਮਾਨਯੋਗ ਡੀਜੀਪੀ ਸਾਹਿਬ ਦੀ ਸਰਪ੍ਰਸਤੀ ਹੇਠ ਰਿਕਵਰੀਜ਼ ਹੋਈਆਂ, ਜਿਸ 'ਚ ਬਹੁਤ ਹੀ ਵੱਡੀਆਂ ਮੱਛੀਆਂ ਜਿਹੜੀਆਂ ਨੇ ਫੜੀਆਂ ਗਈਆਂ। ਲਾਸਟ ਜਿਹੜੀ ਸਾਡੀ ਸਾਰੇ ਪੰਜਾਬ ਦੇ ਵਿੱਚ 1165 ਕਿਲੋ ਦੇ ਕਰੀਬ ਜਿਹੜੀ ਹੈਰੋਇਨ ਅਸੀਂ ਫੜੀ ਹੈ ਔਰ ਤਕਰੀਬਨ 23,000 ਦੇ ਕਰੀਬ ਸਮਗਲਰ ਅਸੀਂ ਫੜੇ ਆ, ਜਿਹਦੇ ਵਿੱਚੋਂ ਤਕਰੀਬਨ 500 ਤੋਂ ਲੈ ਕੇ 600 ਜਿਹੜਾ ਬੰਦਾ ਮੇਨ ਸਮਗਲਰ ਸੀਗਾ। ਔਰ ਜਿਹੜੀ ਅਸੀਂ ਇਹਨਾਂ ਦੀ ਪ੍ਰਾਪਰਟੀ ਜ਼ਬਤ ਕਰਾਈ ਹੈ, ਤਕਰੀਬਨ 125 ਕਰੋੜ ਦੀ ਪ੍ਰਾਪਰਟੀ ਜਿਹੜੀ ਹੈ ਸਾਰੇ ਪੰਜਾਬ 'ਚ ਜ਼ਬਤ ਕਰਾਈ ਹੈ, ਜਿਹਦੇ ਵਿੱਚੋਂ 50 ਕਰੋੜ ਦੇ ਕਰੀਬਨ ਜਲੰਧਰ ਰੂਰਲ ਦੀ ਹੋਈ ਹੈ, ਜੋ ਅਸੀਂ ਜਿਹੜੀ ਇਹ ਫੋਰਫੀਟ ਕਰਾਈ ਹੋਈ ਹੈ। ਔਰ ਅਸੀਂ ਜਿਹੜੇ ਇਹ ਹੋਣ ਵਾਲੇ ਸਮਗਲਰ ਹੈ, ਇਹਨਾਂ ਦੀ ਨਾਲ ਹੀ ਅਸੀਂ ਇਹ ਕਾਰਵਾਈ ਸ਼ੁਰੂ ਕਰਾਂਗੇ 68 ਐਫ ਦੇ ਦੌਰਾਨ ਔਰ ਜਿੰਨੀ ਪ੍ਰਾਪਰਟੀ ਇਹਨਾਂ ਨੇ ਬਣਾਈ ਹੈ ਸਾਰੀ ਦੀ ਸਾਰੀ ਜ਼ਬਤ ਕਰਾਂਗੇ।
ਠੀਕ ਹੈ, ਬਹੁਤ ਸ਼ੁਕਰੀਆ। ਤੇ ਬਿਲਕੁਲ ਪੰਜਾਬ ਪੁਲਿਸ ਦੇ ਹੱਥ ਵੱਡੀ ਕਾਮਯਾਬੀ ਲੱਗੀ ਹੈ, ਇੱਕ ਤਰ੍ਹਾਂ 63 ਕਿਲੋ ਦੇ ਕਰੀਬ ਅਫੀਮ ਬਰਾਮਦ ਕਰ ਲਈ ਗਈ ਹੈ, ਵੱਡੀ ਕਾਮਯਾਬੀ ਹੈ। ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹੀ ਕਿਹਾ ਕਿ ਮੁਸਤੈਦੀ ਨਾਲ ਹੋਰ ਵੀ ਕਾਰਵਾਈਆਂ ਕੀਤੀਆਂ ਜਾਂਦੀਆਂ ਰਹਿਣਗੀਆਂ ਔਰ ਨਸ਼ਾ ਤਸਕਰਾਂ ਤੇ ਨੱਥ ਪਾਈ ਜਾਂਦੀ ਰਹੇਗੀ। ਮੁਖਵਿੰਦਰ ਸਿੰਘ ਭੁੱਲਰ ਜੀ ਨਾਲ ਗੱਲਬਾਤ ਕੀਤੀ ਹੈ ਐਸਐਸਪੀ ਰੂਰਲ ਨੇ, ਔਰ ਆਉਣ ਵਾਲੇ ਸਮੇਂ ਵਿੱਚ ਕੀ ਕੁਝ ਕਰਦੀ ਹੈ ਪੰਜਾਬ ਪੁਲਿਸ ਦੱਸਦੇ ਰਵਾਂਗੇ। ਉਦੋਂ ਤੱਕ ਲਈ ਬਣੇ ਰਹੋ one India Punjabi.
Subscribe to One India channel and never miss an update.